ਚੜ੍ਹਦੀ ਕਲਾ। ਜੈਕਾਰਾ ਲਾ
ਗੱਜ ਗੱਜ ਕਰਾਂਗੇ ਜਾਵੇ, ਨਿਹਾਲ ਹੋ ਜਾਵੇ, ਚਾਰੇ ਸਾਹਿਬਜ਼ਾਦੇ ਮਾਤਾ ਸਾਹਿਬ ਕੌਰ ਜੀ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਆਪਣਾ ਰੌਲਾ ਚੱਲ ਰਿਹਾ ਜੀ ਕਾਫੀ ਦਿਨਾਂ ਦਾ ਤੇ ਨਿਹੰਗ ਸਿੰਘ ਫੌਜਾਂ ਬੈਠੀਆਂ ਨੇ ਹੁਣ, ਤੇ ਇਸ ਤੋਂ ਪਹਿਲਾਂ ਕਿਸਾਨ ਯੂਨੀਅਨ ਵੀ ਤੁਹਾਡੇ ਨਾਲ ਸੀ ਤੇ ਹੋਰ ਵੀ ਹਮਦਰਦੀ ਲੋਕ ਆ ਕੇ ਗਏ ਨੇਗੇ। ਕੀ ਗੱਲ ਆ ਜੀ?
ਪੁਲਿਸ ਨੇ ਤਾਂ ਸਾਡੇ ਨਾਲ ਧੱਕਾ ਹੀ ਕੀਤਾ ਜੀ। ਅੱਗੇ ਸਾਡੀ ਕਿਸਾਨ ਯੂਨੀਅਨ ਬੈਠੀ ਸੀ, ਉਹਦਾ ਤੇ ਇਹਨੇ ਲਾਠੀ ਚਾਰਜ ਕੀਤੀ, ਸਾਡੇ ਬੰਦਿਆਂ ਤੇ ਬੜੀਆਂ ਚੋਟਾਂ ਲੱਗੀਆਂ। ਬਸ ਮੈਂ ਹੁਣ ਲਾਸਟ ਇਹੀ ਹਥਿਆਰ ਕਹਿਣਾ ਚਾਹੁੰਦਾ, ਅਗਰ ਮੈਨੂੰ ਕੁਛ ਇੱਥੇ ਨਾ ਕੋਈ ਮੇਰਾ ਨਿਆਂ ਦਿੱਤਾ ਗਿਆ ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਮੰਤਰੀ ਤੇ ਅਸ਼ਵਨੀ ਸ਼ਿਵ ਸ਼ਕਤੀ ਰਾਈਸ ਮਿਲ ਦਾ ਮਾਲਕ ਇਹ ਹੀ ਹੋਊਗਾ। ਮੈਂ ਹੁਣ ਇੱਥੋਂ ਆਰ ਪਾਰ ਦੀ ਲੜਾਈ ਲੜ ਕੇ ਜਾਊਂਗਾ। ਮੈਂ ਹੁਣ ਕੱਚੇ ਕੂਲੇ ਕੰਮਾਂ ਨਾਲ ਨਹੀਂ ਜਾਊਂਗਾ, ਜਾਂ ਮਰਾਂਗਾ ਜਾਂ ਮਾਰਾਂਗਾ।
ਠੀਕ ਹੈ ਜੀ। ਕਿੰਨਾ ਆਪਣਾ ਰੌਲਾ ਕਿੰਨਾ ਜੀ ਪੈਸਿਆਂ ਦਾ?
ਪੰਜ ਪੰਜ ਕਰੋੜ ਛਿਆਸੀ ਲੱਖ ਮੇਰਾ ਬਕਾਇਆ ਮੈਨੂੰ ਦਿੱਤਾ ਜਾਵੇ। ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਆਪਦੇ ਘਰੇ ਜਾਣ ਤੇ ਮੈਂ ਵੀ ਆਪਦੇ ਸੁੱਖ ਸੁਵਿਧਾ ਨਾਲ ਆਪਣੀ ਜ਼ਿੰਦਗੀ ਜੀਵਾਂ। ਮੈਂ ਹੁਣ ਇਹਨਾਂ ਅੱਗੇ, ਪ੍ਰਸ਼ਾਸਨ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਤੇ ਸ਼ਿਵ ਸ਼ਕਤੀ ਰਾਈਸ ਮਿਲ ਦੇ ਮਾਲਕ ਅਸ਼ਵਨੀ ਕੁਮਾਰ ਦੇ ਅੱਗੇ ਵੀ ਹੱਥ ਜੋੜਦਾ ਕਿ ਮੇਰਾ ਹਿਸਾਬ ਕਰਕੇ ਮੇਰੀ ਮੇਰੀ ਅਮਾਨਤ ਮੈਨੂੰ ਦਿੱਤੀ ਜਾਵੇ ਤਾਂ ਕਿ ਮੈਂ ਆਪਣੇ ਘਰੇ ਜਾ ਸਕਾਂ।
ਇਹ ਕਿੰਨੇ ਚਿਰ ਦਾ ਰੌਲਾ ਚੱਲ ਰਿਹਾ ਜੀ ਆਪਣਾ?
ਉੱਨੀ ਸੌ ਉੱਨੀ ਸੌ ਸਤਾਰਾਂ ਦਾ ਹਿਸਾਬ ਲਾਓ, ਸਤਾਰਾਂ ਜਾਂ ਅੱਠ ਨੌਂ ਸਾਲ ਹੋ ਗਏ ਆ ਮੈਨੂੰ ਪਾਗਲ ਬਣੇ ਨੂੰ। ਮੈਨੂੰ ਨਾਲੇ ਪਾਗਲ ਕਹਿੰਦੇ ਆ, ਨਾਲੇ ਮੈਂ ਪੈਸੇ ਲੈਣੇ ਆ, ਨਾਲੇ ਮੈਨੂੰ ਲੋਕ ਪਰੇਸ਼ਾਨ ਕਰਦੇ ਆ। ਮੈਂ ਬਹੁਤ ਪਰੇਸ਼ਾਨ ਆ। ਇਸ ਕਾਰਨ ਵਾਸਤੇ ਮੇਰੀ ਕਿਰਪਾ ਕਰਕੇ ਪ੍ਰਸ਼ਾਸਨ ਅੱਗੇ ਅਰਦਾਸ ਆ ਕਿ ਮੇਰਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਇੱਥੇ ਆਰ ਪਾਰ ਦੀ ਲੜਾਈ ਲੜੂੰਗਾ ਮੈਂ।
ਜੇ ਮਸਲਾ ਕੋਈ ਹੱਲ ਨਹੀਂ ਕਰਵਾਉਂਦਾ, ਨਾ ਪ੍ਰਸ਼ਾਸਨ ਨਾ ਕੋਈ ਹੋਰ ਕੋਈ ਜਥੇਬੰਦੀ,
ਮਸਲਾ ਨਹੀਂ ਹੱਲ ਕਰਾਉਂਦਾ ਤਾਂ ਫਿਰ ਲਾਡਲੀਆਂ ਫੌਜਾਂ ਜਿਵੇਂ ਕਰਨਗੀਆਂ ਮੈਨੂੰ ਮਨਜ਼ੂਰ ਆ। ਬਾਬਾ ਮੇਜਰ ਸਿੰਘ ਸੋਢੀ ਜਿਵੇਂ ਤਰਨਾ ਦਲ ਵਾਲੇ ਕਰਨਗੇ ਮੈਨੂੰ ਮਨਜ਼ੂਰ ਆ।
ਜੇ ਫਿਰ ਇਹਨਾਂ ਤੋਂ ਵੀ ਨਹੀਂ ਹਿਸਾਬ ਚ ਆਉਂਦੀ ਫਿਰ ਕੀ ਕਰੋਗੇ?
ਇਸ ਤੋਂ ਹਿਸਾਬ ਤਾਂ ਕਦੀ ਹੋ ਹੀ ਨਹੀਂ ਸਕਦਾ, ਇਹਨਾਂ ਤੋਂ ਬਾਹਰ ਜਾਂਦਾ ਹੀ ਨਹੀਂ ਕੋਈ ਕੰਮ, ਅੱਜ ਤੱਕ ਤਾਂ ਕਦੀ ਗਿਆ ਨਹੀਂ। ਜੇ ਇਹਨਾਂ ਤੋਂ ਬਾਹਰ ਜਾਊਗਾ ਫਿਰ ਅਗਲਾ ਸਟੈਪ ਵੇਖਿਆ ਜਾਊਗਾ, ਤਗੜਾ ਅੰਦੋਲਨ ਕੀਤਾ ਜਾਊਗਾ, ਪੈਸੇ ਨਹੀਂ ਛੱਡਣੇ, ਆਰ ਪਾਰ ਦੀ ਲੜਾਈ ਸਾਡੀ ਚੱਲਦੀ ਰਹੇਗੀ।
ਤੇ ਪੂਰਾ ਯਕੀਨ ਆ ਤੁਹਾਨੂੰ ਫੌਜਾਂ ਤੇ?
ਹਾਂ, ਪੂਰਾ ਮੈਨੂੰ ਫੌਜਾਂ ਤੇ, ਗੁਰੂ ਦੀ ਲਾਡਲੇ ਫੌਜਾਂ ਤੇ ਰੱਬ ਵਰਗਾ ਭਰੋਸਾ ਕਿ ਇਹ ਮੈਨੂੰ ਸਾਰਾ ਨਿਆਂ ਦਵਾ ਕੇ ਜਾਣਗੇ।
ਲਾਲਾ ਜੀ ਦਾ ਯਕੀਨ ਆਪਣਾ ਫੌਜਾਂ ਦੇ ਉੱਪਰ ਪੂਰਾ ਗਾ। ਜੇਕਰ ਕੋਈ ਇਨਸਾਫ ਨਾ ਮਿਲਾ ਮਿਲਿਆ ਵੀ ਫੌਜਾਂ ਵਿੱਚੋਂ ਛੱਡ ਕੇ ਤਾਂ ਨਹੀਂ ਜਾਂਦੀ ਇਹਨਾਂ ਨੂੰ?
ਫੌਜਾਂ ਨੇ ਇਹਨੂੰ ਛੱਡ ਕੇ ਭੱਜਦੀਆਂ, ਫੌਜਾਂ ਲਾਲੇ ਨਾਲ ਆ।
ਅੱਛਾ ਜੀ, ਅੱਛਾ ਜੀ।
ਪਰ ਆਪਾਂ ਨੂੰ ਡਿਪਟੀ ਸਾਹਿਬ ਨੇ, ਐਸਐਚਓ ਨੇ ਵਿਸ਼ਵਾਸ ਦਿਵਾਇਆ। ਉਹ ਕਹਿੰਦਾ ਤੁਹਾਡੀ ਸਵੇਰੇ ਮੀਟਿੰਗ ਕਰਾਉਣੇ ਆ, ਲਾਲਾ ਜੀ ਦੀ ਮੀਟਿੰਗ ਕਰਾਉਣੇ ਆ ਅਸ਼ਵਨੀ ਨਾਲ।
ਨਹੀਂ, ਅੱਜ ਦਾ ਪ੍ਰੋਗਰਾਮ ਸੀ ਆਪਣਾ ਘੋੜੇ ਅੰਦਰ ਵੜਨੇ।
ਘੋੜੇ ਵਾੜਾਂਗੇ ਅੰਦਰ ਜੇ ਨਾ ਕਿਸੇ ਗੱਲ ਤੇ ਲੱਗੂਗਾ ਕੋਈ ਸਿਰਾ ਬਿਲਾ ਤਾਂ। ਇਹ ਹੁਣ ਕਹਿੰਦਾ ਮੈਂ ਤਾਂ ਮਿੱਟੀ ਦੇ ਤੇਲ ਦੀ ਕੈਨੀ ਲਈ ਪਤਾ, ਕਹਿੰਦਾ ਮੈਂ ਪਾ ਕੇ ਮੱਚ ਜਾਣਾ ਉੱਤੇ ਜੇ ਨਾ ਪੈਸੇ ਮਿਲੇ ਤਾਂ, ਨਾ ਮੇਰਾ ਕੋਈ ਫੈਸਲਾ ਹੋਇਆ ਤਾਂ।
ਅੱਛਾ ਜੀ।
ਫਿਰ ਇਹ ਜਾਊਗਾ ਕਿੱਧਰ?
ਤੁਸੀਂ ਉਰੀ ਹਾਜ਼ਰ ਹੋਵੋਗੇ ਫਿਰ ਉਰੇ?
ਹਾਂ, ਅਸੀਂ ਇੱਥੇ ਹੀ ਆ, ਅਸੀਂ ਨਹੀਂ ਜਾਂਦੇ, ਸਾਡੀ ਫੌਜ ਇੱਥੇ ਹੀ ਆ।
ਠੀਕ ਹੈ ਜੀ, ਠੀਕ ਹੈ।
ਲੱਖ ਫੌਜ, ਦਸ ਲੱਖ, ਸੌ, ਵੀਹ ਲੱਖ, ਤੀਹ ਲੱਖ, ਚਾਲੀ ਲੱਖ ਐ ਫੌਜਾਂ ਫਿਰਦੀਆਂ ਇੱਥੇ ਜਿਹੜੇ ਕੱਢਦੀਆਂ, ਗੁਪਤ ਵੀ ਫੌਜਾਂ ਫਿਰਦੀਆਂ ਸਾਡੀਆਂ।
ਠੀਕ ਹੈ ਜੀ, ਚੜ੍ਹਦੀ ਕਲਾ। ਜੇਕਰ ਕੋਈ ਪ੍ਰਸ਼ਾਸਨ ਵੱਲੋਂ ਜਿਵੇਂ ਪਹਿਲਾਂ ਭੇਜ ਦਿੱਤੀ ਗਈ ਸੀ ਰੈਪਿਡ ਪੁਲਿਸ ਵਗੈਰਾ ਆਉਂਦੀ ਆ, ਫਿਰ ਉਹਦਾ ਕੋਈ ਹੱਲ ਹੈਗਾ ਤੁਹਾਡੇ ਕੋਲ?
ਪੁਲਿਸ ਨਹੀਂ ਆਊਗੀ ਜੀ।
ਅੱਛਾ।
ਆਪਣੇ ਨਾਲ ਡਿਪਟੀ ਨੇ ਇਹ ਵਾਅਦਾ ਕੀਤਾ ਵਾ।
ਅੱਛਾ ਜੀ।
ਪੁਲਿਸ ਡਿਪਟੀ ਨਹੀਂ ਚੜ ਕੇ ਆਊਗਾ ਆਪਣੇ ਤੇ।
ਨਹੀਂ, ਉਹ ਬਾਹਰਲੀ ਪੁਲਿਸ ਆ ਜਾਂਦੀ ਕਈ ਵਾਰੀ।
ਬਾਹਰਲੀ ਆ ਜਾਊਗੀ, ਆਪਣੇ ਕਿਹੜਾ ਚੂੜੀਆਂ ਪਾਈਆਂ, ਆਪਣੇ ਕੋਲੇ ਸ਼ਾਸਤਰ ਸਾਰੇ ਆਵੇ।
ਠੀਕ ਹੈ ਜੀ।
ਟੋਟਲ ਸਭ ਕੁਝ ਆਪਣੇ ਕੋਲੇ।
ਚਲੋ ਲਾਲੇ ਨਾਲ ਤੁਸੀਂ ਪੂਰਾ ਇਨਸਾਫ ਦਵਾ ਕੇ ਫਿਰ ਜਾਣੀਆਂ।
ਲਾਲੇ ਨੂੰ ਇਨਸਾਫ ਦਵਾ ਕੇ ਤੋਰਾਂਗੇ।
ਠੀਕ ਹੈ ਜੀ, ਚੜ੍ਹਦੀ ਕਲਾ। ਕਿਉਂ ਲਾਲਾ ਜੀ, ਯਕੀਨ ਆ ਪੂਰਾ?
ਹਾਂ, ਪੂਰਾ ਯਕੀਨ ਹੈ ਮੈਨੂੰ ਫੌ- ਗੁਰੂ ਦੀ ਲਾ ਲਿਆ ਫੌਜਾਂ ਤੇ। ਜੇ ਨਾ ਯਕੀਨ ਹੁੰਦਾ ਤੇ ਮੈਂ ਤਾਂ ਇਸ ਤੋਂ ਬਾਅਦ ਫਿਰ ਤਿਆਰ ਹੀ ਆ, ਜੋ ਬਾਬਾ ਜੀ ਨੇ ਕਹਿਤਾ ਆਪਣੇ ਕੋਲ ਕੈਨੀ ਕੱਢਣੀ ਆ, ਇਹਨੂੰ ਨਾਲ ਲੈ ਕੇ ਮਰੂੰਗਾ, ਮਰੂੰਗਾ ਤਾਂ ਸਹੀ, ਮੈਂ ਆਰ ਪਾਰ ਦੀ ਲੜਾਈ ਲੜੂੰਗਾ ਹੁਣ ਮੈਂ।
ਆਸ਼ਮਣੀ ਨਾਲ ਬਰੋਬਰ ਹੋਊਗਾ ਕੰਮ।
ਠੀਕ ਹੈ ਜੀ, ਚੜ੍ਹਦੀ ਕਲਾ।
ਇਹ ਫੌਜਾਂ ਗੁਰੂ ਦੀ ਆਈਡੀਆਂ, ਇਹ ਜਦ ਤੱਕ ਮੇਰਾ ਇਨਸਾਫ ਨਹੀਂ ਹੁੰਦਾ ਮੇਰੇ ਨਾਲ ਰਹਿਣਗੀਆਂ।
ਅੱਛਾ, ਵੀ ਉਰੀ ਰਹਿਣਗੀਆਂ ਇਹ।
ਉਹਨੇ ਰਹਿਣਗੀਆਂ।
ਕਿਉਂ ਬਾਬਾ ਜੀ?
ਹਾਂ, ਇੱਥੇ ਰਵਾਂਗੇ ਲਾਲੇ ਕੋਲੇ।
ਅੱਛਾ, ਵੀ ਵੀ ਮੈਦਾਨ ਛੱਡ ਕੇ ਨਹੀਂ ਪਾਉਂਦੇ, ਪੂਰਾ ਉਰੇ ਡਟ ਕੇ ਖੜੀਆਂ ਨੇ ਫੌਜਾਂ।
ਹਾਂ ਹਾਂ, ਕੱਲ ਦਾ ਕੱਲ ਦਾ ਸਮਾਂ ਬਸ ਆਪਣਾ।
ਅੱਛਾ ਜੀ।
ਪਰਸੋਂ ਫੌਜਾਂ ਪੈਰਵਾਈ ਕਰਨਗੀਆਂ ਸੈਲਰ ਦੀ।
ਠੀਕ ਹੈ ਜੀ, ਚੜ੍ਹਦੀ ਕਲਾ। ਦੁਕਾਨ।
ਗੱਜ ਗੱਜ ਕਰਾਂਗੇ ਜਾਵੇ, ਨਿਹਾਲ ਹੋ ਜਾਵੇ, ਚਾਰੇ ਸਾਹਿਬਜ਼ਾਦੇ ਮਾਤਾ ਸਾਹਿਬ ਕੌਰ ਜੀ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ।